ਭਟਕਣ ਨਾਲੋਂ ਇੱਕ ਦਾ ਬਣ ਕੇ ਬਹਿ ਜਾਵੇ। ਏਕ ਪਿਤਾ ਏਕਸ ਕੇ ਹਮ ਬਾਰਕ, ਤੂੰ ਮੇਰਾ ਗੁਰ ਹੈ। ਜਦੋਂ ਤੂੰ ਇੱਕ ਦਾ ਬਣ ਗਿਆ ਨਾ, ਤੇਰੀ ਲਾਜ ਰੱਖੇਗਾ, ਲਾਜ ਰੱਖੇਗਾ। ਮੱਖਣ ਸਾਹ ਲਵਾਣੇ ਦਾ ਜਦੋਂ ਜਹਾਜ਼ ਡੁੱਬਣ ਲੱਗਿਆ ਨਾ, ਇੱਕ ਦਾ ਬਣ ਕੇ ਬੇਨਤੀ ਕੀਤੀ। ਜਦੋਂ ਇੱਕ ਦਾ ਬਣ ਕੇ ਬੇਨਤੀ ਕੀਤੀ ਤੇ ਰੱਬ ਆਪ ਮੋਢਾ ਲਾਉਣ ਆ ਗਿਆ। ਆਖੋ ਸਤਨਾਮ
ਵਾਹਿਗੁਰੂ ਜੀ।
ਰੱਬ ਆਪ ਆ ਗਿਆ। ਜਦੋਂ ਇੱਕ ਦਾ ਬਣ ਗਿਆ, ਜਦੋਂ ਅਰਦਾਸ ਕਰਨੀ ਆ ਗਈ ਤੇ ਫਿਰ ਬਈ ਮਾਤਾ ਸੁਲੱਖਣੀ ਸੱਤ ਪੁੱਤਰਾਂ ਦੀ ਦਾਤ ਲੈ ਗਈ। ਆਖੋ ਸਤਨਾਮ
ਵਾਹਿਗੁਰੂ ਜੀ।
ਸੱਤ ਪੁੱਤਰਾਂ ਦੀ ਦਾਤ ਲੈ ਗਈ ਜਦੋਂ ਅਰਦਾਸ ਕਰਨੀ ਆ ਗਈ। ਤੇ ਮੱਖਣ ਸਾਹ ਲਵਾਣੇ ਨੂੰ ਮੈਂ ਆਪ ਜੀ ਨੂੰ ਸੌਟ ਸੁਣਾਉਣ ਲੱਗਿਆ, ਸਮਾਂ ਵੀ ਹੋ ਗਿਆ। ਤੇ ਸਾਧ ਸੰਗਤ ਜੀ, ਮੱਖਣ ਸਾਹ ਲਵਾਣੇ ਦਾ ਜਦੋਂ ਜਹਾਜ਼ ਡੁੱਬਣ ਲੱਗਿਆ, ਡੱਕ ਡੋਲੇ ਆਪ ਵੀ ਜਹਾਜ਼ ਵੀ ਖਾਣ ਲੱਗੇ, ਤਾਂ ਹੱਥ ਜੋੜ ਕੇ ਬੇਨਤੀ ਕੀਤੀ, ਪਤਾ ਨਹੀਂ ਕੌਣ ਬੈਠਾ ਗੱਦੀ ਤੇ, ਪਰ ਇੱਕ ਪਤਾ ਹੈ ਜਿਹੜਾ ਮੇਰੇ ਗੁਰੂ ਨਾਨਕ ਦੀ ਗੱਦੀ ਤੇ ਬੈਠਾ ਹੈ ਨਾ, ਮੇਰੀ ਰੱਖਿਆ ਕਰੇ। ਮੈਂ ਪੰਜ ਸੌ ਮੋਹਰ ਸੋਨੇ ਦੀ ਉਹਨਾਂ ਦੇ ਚਰਨਾਂ ਦੇ ਵਿੱਚ ਚੜਾਵਾਂਗਾ। ਆ ਮੇਰੀ ਬੇਨਤੀ, ਮੇਰਾ ਜਹਾਜ਼ ਬੰਨੇ ਲੱਗ ਜਾਵੇ। ਮੇਰਾ ਮਾਲਕ ਕੋਈ ਮੋਹਰਾਂ ਦੀ ਖਾਤਰ ਨਹੀਂ ਆਇਆ ਸੀ। ਲਾਲਚ ਤਾਂ ਦੁਨੀਆ ਦੇ ਲੋਕ ਕਰਦੇ ਨੇ, ਮੇਰਾ ਮਾਲਕ ਤਾਂ ਦਿੰਦਾ ਹੈ, ਦਿੰਦਾ ਦੇ ਲੈਂਦੇ ਥਕ ਪਾਹੇ, ਜੁਗਾ ਜਗੰਤਰ
ਕਾਈ ਕਾਹੇ,
ਜੋ ਮੰਗੇ ਠਾਕੁਰ ਆਪਣੇ ਤੇ
ਸੋਈ ਸੋਈ ਦੇਵੈ,
ਨਾਨਕ ਦਾਸ ਇਹਾ ਉਹਾ।
ਤੇ ਜੋ ਬੋਲੇ
ਸੱਚ ਹੋਵੈ।
ਮੇਰਾ ਮਾਲਕ ਤਾਂ ਕਿਰਪਾ ਕਰਦਾ ਹੈ, ਮੇਰਾ ਮਾਲਕ ਤਾਂ ਦਾਤਾਂ ਦਿੰਦਾ ਹੈ, ਮਿਹਰ ਕਰਦਾ ਹੈ। ਕਦੀ ਬਾਬਾ ਜੀ ਧੰਨ ਬਾਬਾ ਨੰਦ ਸਿੰਘ ਜੀ ਮਹਾਰਾਜ ਸੰਤ ਸੁਜਾਨ ਸਿੰਘ ਨੂੰ ਕਹਿੰਦੇ, ਤੂੰ ਨਾ ਮੱਖਣ ਸ਼ਾਹ ਲਵਾਣੇ ਦੀ ਸਾਖੀ ਸੁਣਾ ਬਈ। ਦੂਸਰਾ ਦਿਨ ਫੇਰ ਸੁਣਾ ਬਈ, ਤੀਸਰਾ ਦਿਨ ਫੇਰ ਸੁਣਾ ਬਈ। ਬਾਬਾ ਨੰਦ ਸਿੰਘ ਜੀ ਮਹਾਰਾਜ ਦੇ ਚਰਨਾਂ ਵਿੱਚ ਬੇਨਤੀ ਕੀਤੀ ਸੰਤ ਸੁਜਾਨ ਸਿੰਘ ਜੀ ਨੇ, ਕਹਿਣ ਲੱਗੇ, ਬਾਬਾ ਜੀ ਆ ਜਿਹੜੀ ਸੰਗਤ ਬੈਠੀ ਹੈ ਇਹ ਕਹੇਗੀ ਵੀ ਸ਼ਾਇਦ ਇਹਨਾਂ ਨੂੰ ਇੱਕੋ ਹੀ ਸਾਖੀ ਆਉਂਦੀ, ਇੱਕੋ ਹੀ ਸਾਖੀ ਆਉਂਦੀ, ਉਹੀ ਸੁਣਾਈ ਜਾਂਦੇ ਨੇ। ਕਹਿੰਦੇ ਨਹੀਂ ਬਈ ਸੁਜਾਨ ਸਿਉ, ਕਹਿੰਦੇ ਅਸੀਂ ਤਾਂ ਇਹ ਚਾਹੁੰਦੇ ਹਾਂ ਕਦੀ ਕਿਤੇ ਮੱਖਣ ਸ਼ਾਹ ਲਵਾਣੇ ਵਾਂਗੂ ਅਰਦਾਸ ਕਰਨੀ ਆ ਜਾਵੇ। ਆਖੋ ਸਤਨਾਮ
ਸ੍ਰੀ ਵਾਹਿਗੁਰੂ ਜੀ।
ਕਿਉਂਕਿ ਮਨ ਜੁੜਿਆ ਸੀ। ਅਰਦਾਸ ਕਰਨੀ ਆ ਜਾਵੇ। ਜਿੱਦਣ ਅਰਦਾਸ ਕਰਨੀ ਆ ਗਈ ਨਾ ਆਪਾਂ ਨੂੰ, ਜਿੱਦਣ ਬੈਠਣਾ ਆ ਗਿਆ, ਜਿੱਦਣ ਝੁਕਣਾ ਆ ਗਿਆ, ਉਦਣ ਰੰਗ ਬਦਲ ਜਾਣਗੇ, ਉਦਣ ਰਾਹ ਸਾਫ਼ ਹੋ ਜਾਵੇਗਾ। ਕੱਪੜੇ ਨੂੰ ਮਲ ਕੇ ਧੋ ਦਈਏ, ਵਿੱਚ ਮੈਲ ਨਹੀਂ ਰਹਿੰਦੀ ਬਈ। ਸਿਆਣੀ ਮਾਂ, ਸਿਆਣੀ ਬੀਬੀ ਕਦੀ ਕਿਤੇ ਮਲ ਕੇ ਕੱਪੜਾ ਧੋ ਦੇਵੇ ਨਾ ਤੇ ਕੱਪੜੇ ਦੇ ਵਿੱਚ ਚਮਕ ਆ ਜਾਂਦੀ ਹੈ, ਚਮਕ ਆ ਜਾਂਦੀ ਹੈ। ਕਦੀ ਕਿਤੇ ਪੂਰਨ ਮਹਾਂਪੁਰਖਾਂ ਦੇ ਚਰਨਾਂ ਨਾਲ ਜੁੜ ਗਿਆ, ਕਦੀ ਕਿਤੇ ਐਸਾ ਸਮਾਂ ਬਣ ਗਿਆ ਤੂੰ ਇੱਕ ਦਾ ਬਣ ਕੇ ਅਰਦਾਸ ਬੇਨਤੀ ਮਹਾਂਪੁਰਖਾਂ ਨੂੰ ਹਾਜ਼ਰ ਸਮਝ ਕੇ ਪੁੱਛ ਕੇ ਕਦੀ ਬੇਨਤੀ ਕਰ ਦਿੱਤੀ ਨਾ, ਤੀਰ ਦਾ ਰਫਲ ਦਾ ਫੈਰ ਤਾਂ ਇੱਧਰ ਉੱਧਰ ਹੋ ਸਕਦਾ ਹੈ, ਪਰ ਉਹਦੀ ਕੀਤੀ ਅਰਦਾਸ ਬਿਰਥੀ ਨਹੀਂ ਜਾ ਸਕਦੀ। ਆਖੋ ਸਤਨਾਮ
ਸ੍ਰੀ ਵਾਹਿਗੁਰੂ ਜੀ।
ਆ ਮਹਾਂਪੁਰਖਾਂ ਦੀ ਰੱਬ ਕਿਉਂ ਸੁਣਦਾ? ਆਪਾਂ ਬੇਨਤੀ ਕਰਦੇ ਨਾ ਬਾਬਾ ਜੀ ਨੂੰ, ਕਿਉਂ ਸੁਣਦਾ ਰੱਬ, ਕਿਉਂ ਸੁਣਦਾ ਹੈ? ਤਾਂ ਸੁਣਦਾ ਹੈ। ਪੜ੍ਹ ਲਈਏ। ਅੱਠੋਂ ਪਹਿਰ ਦੀ ਸਮਾਧੀ ਲੱਗੀ ਰਹਿੰਦੀ ਐ ਰੱਬਾ ਤੇਰੇ ਪਿਆਰਿਆਂ ਦੀ, ਰਾਤ ਦਿਨ ਦੀ ਸਮਾਧੀ ਲੱਗੀ ਰਹਿੰਦੀ ਐ ਰੱਬਾ ਤੇਰੇ ਪਿਆਰਿਆਂ ਦੀ।
ਅੱਠੋਂ ਪਹਿਰ ਦੀ ਸਮਾਧੀ ਲੱਗੀ ਰਹਿੰਦੀ ਐ, ਰੱਬਾ ਤੇਰੇ ਪਿਆਰਿਆਂ ਦੀ। ਅੱਠੋਂ ਪਹਿਰ ਦੀ ਸਮਾਧੀ ਲੱਗੀ ਰਹਿੰਦੀ ਐ, ਰੱਬਾ ਤੇਰੇ ਪਿਆਰਿਆਂ ਦੀ।
ਰਾਤ ਦਿਨ ਦੀ, ਰਾਤ ਦਿਨ ਦੀ, ਰਾਤ ਦਿਨ ਦੀ, ਹਾਂ ਹਾਂ, ਰਾਤ ਦਿਨ ਦੀ, ਰਾਤ ਦਿਨ ਦੀ ਸਮਾਧੀ ਲੱਗੀ ਰਹਿੰਦੀ ਆ, ਰੱਬਾ ਤੇਰੇ ਪਿਆਰਿਆਂ ਦੀ। ਰਾਤ ਦਿਨ ਦੀ ਸਮਾਧੀ ਲੱਗੀ ਰਹਿੰਦੀ ਆ, ਰੱਬਾ ਤੇਰੇ ਪਿਆਰਿਆਂ ਦੀ।
ਰਾਤ ਦਿਨ ਦੀ ਸਮਾਧੀ ਲੱਗੀ ਰਹਿੰਦੀ ਐ, ਰੱਬਾ ਤੇਰੇ ਪਿਆਰਿਆਂ ਦੀ। ਰਾਤ ਦਿਨ ਦੀ ਸਮਾਧੀ ਲੱਗੀ ਰਹਿੰਦੀ ਐ, ਰੱਬਾ ਤੇਰੇ ਪਿਆਰਿਆਂ ਦੀ।
ਓ ਰੱਬਾ ਤੇਰੇ ਜੀ ਪਿਆਰਿਆਂ ਦੀ, ਰੱਬਾ ਤੇਰੇ ਜੀ ਪਿਆਰਿਆਂ ਦੀ।
ਪਿਆਰਿਆਂ ਦੀ, ਰੱਬਾ ਤੇਰੇ ਜੀ ਪਿਆਰਿਆਂ ਦੀ।
ਹਾਂ ਰੱਬਾ ਤੇਰੇ ਜੀ ਪਿਆਰਿਆਂ ਦੀ, ਰੱਬਾ ਤੇਰੇ ਜੀ ਪਿਆਰਿਆਂ ਦੀ।
ਪਿਆਰਿਆਂ ਦੀ, ਰੱਬਾ ਤੇਰੇ ਜੀ ਪਿਆਰਿਆਂ ਦੀ।
ਰਾਤ ਦਿਨ ਦੀ ਸਮਾਧੀ ਲੱਗੀ ਰਹਿੰਦੀ ਆ, ਸਮਾਧੀ ਲੱਗੀ ਰਹਿੰਦੀ ਆ, ਸਮਾਧੀ ਲੱਗੀ ਰਹਿੰਦੀ ਆ, ਰੱਬਾ ਤੇਰੇ ਪਿਆਰਿਆਂ ਦੀ। ਰਾਤ ਦਿਨ ਦੀ ਸਮਾਧੀ ਲੱਗੀ ਰਹਿੰਦੀ ਆ, ਰੱਬਾ ਤੇਰੇ ਪਿਆਰਿਆਂ ਦੀ।
ਰਾਤ ਦਿਨ ਦੀ ਸਮਾਧੀ ਲੱਗੀ ਰਹਿੰਦੀ ਐ, ਰੱਬਾ ਤੇਰੇ ਪਿਆਰਿਆਂ ਦੀ। ਰਾਤ ਦਿਨ ਦੀ ਸਮਾਧੀ ਲੱਗੀ ਰਹਿੰਦੀ ਐ, ਰੱਬਾ ਤੇਰੇ ਪਿਆਰਿਆਂ ਦੀ।
ਰੱਬਾ ਤੇਰੇ ਜੀ ਪਿਆਰਿਆਂ ਦੀ, ਰੱਬਾ ਤੇਰੇ ਜੀ ਪਿਆਰਿਆਂ ਦੀ।
ਰੱਬਾ ਤੇਰੇ ਜੀ ਪਿਆਰਿਆਂ ਦੀ,
ਰੱਬਾ ਤੇਰੇ ਜੀ ਪਿਆਰਿਆਂ ਦੀ,
ਹਾਂ ਰੱਬਾ ਤੇਰੇ ਜੀ ਨਾ ਪਿਆਰਿਆਂ ਦੀ, ਰੱਬਾ ਤੇਰੇ ਜੀ ਪਿਆਰਿਆਂ ਦੀ।
ਓ ਰੱਬਾ ਤੇਰੇ ਜੀ ਪਿਆਰਿਆਂ ਦੀ, ਰੱਬਾ ਤੇਰੇ ਜੀ ਪਿਆਰਿਆਂ ਦੀ।
ਰਾਤ ਦਿਨ ਦੀ ਸਮਾਧੀ ਲੱਗੀ ਰਹਿੰਦੀ ਆ ਰੱਬਾ ਤੇਰੇ ਪਿਆਰਿਆਂ ਦੀ। ਰਾਤ ਦਿਨ ਦੀ ਸਮਾਧੀ ਲੱਗੀ ਰਹਿੰਦੀ ਆ ਰੱਬਾ ਤੇਰੇ ਪਿਆਰਿਆਂ ਦੀ।
ਰਾਤ ਦਿਨ ਦੀ ਸਮਾਧੀ ਲੱਗੀ ਰਹਿੰਦੀ ਆ ਰੱਬਾ ਤੇਰੇ ਪਿਆਰਿਆਂ ਦੀ। ਰਾਤ ਦਿਨ ਦੀ ਸਮਾਧੀ ਲੱਗੀ ਰਹਿੰਦੀ ਆ ਰੱਬਾ ਤੇਰੇ ਪਿਆਰਿਆਂ ਦੀ।
ਰਾਤ ਦਿਨ ਦੀ ਸਮਾਧੀ ਲੱਗੀ ਰਹਿੰਦੀ, ਰੱਬ ਦੇ ਚਰਨਾਂ ਨਾਲ ਜੁੜੀ ਰਹਿਣਾ। ਸੰਤ ਗੋਬਿੰਦ ਕਾ ਏਕੋ ਕਾਮ, ਸੋਈ ਸੰਤ ਜੋ ਪਾਵੈ ਰਾਮ। ਕਬੀਰ ਸੇਵਾ ਕੋ ਦੋਹੇ ਭਲੇ, ਏਕ ਸੰਤ ਇੱਕ ਰਾਮ। ਰਾਮ ਜੋ ਦਾਤਾ ਮੁਕਤ ਕੋ ਸੰਤ ਜਪਾਵੈ। ਵਾਹ ਬਈ, ਮਹਾਂਪੁਰਖਾਂ ਦੀ ਡਿਊਟੀ ਲੱਗੀ ਹੋਈ ਹੈ। ਇਹ ਕੋਈ ਚਾਰ ਬੰਦਿਆਂ ਨੇ ਨਹੀਂ ਲਾਈ, ਆਪਾਂ ਇਕੱਠੇ ਹੋ ਕੇ ਨਹੀਂ ਲਾਈ। ਉਹ ਬਈ ਰੱਬ ਦੇ ਭੇਜੇ ਆਉਂਦੇ ਨੇ, ਰੱਬ ਡਿਊਟੀਆਂ ਲਾਉਂਦਾ ਹੈ। ਆ ਜੋੜ ਕੇ ਬਿਠਾਈ ਬੈਠੇ ਨੇ ਮਹਾਂਪੁਰਖ ਆਪਾਂ ਨੂੰ, ਬਿਠਾਈ ਬੈਠੇ ਆ ਨਾ। ਤੇ ਮੇਰਾ ਗੁਰੂ ਨਾਨਕ ਪ੍ਰੇਮ ਦਾ ਬੱਝਿਆ ਹੋਇਆ ਬੈਠਾ, ਆਖੋ ਸਤਨਾਮ।
ਵਾਹਿਗੁਰੂ ਜੀ।
ਪ੍ਰੇਮ ਦੇ ਬੰਧਨ ਦੇ ਵਿੱਚ। ਇਸ ਲਈ ਮੱਖਣ ਸਾਹ ਲਵਾਣਾ। ਤੇ ਬਾਬਾ ਨੰਦ ਸਿੰਘ ਜੀ ਕਹਿੰਦੇ ਐਸੀ ਅਰਦਾਸ ਕਦੀ ਦਿਲੋਂ ਹੋ ਜਾਵੇ ਨਾ, ਅੰਦਰੋਂ ਹੋ ਜਾਵੇ। ਮੱਖਣ ਸਾਹ ਲਵਾਣੇ ਦਾ ਜਹਾਜ਼ ਡੁੱਬਣ ਲੱਗਿਆ ਤੇ ਅਰਦਾਸ ਬੇਨਤੀ ਕੀਤੀ ਵੀ ਰੱਬ ਆ ਕੇ ਮੇਰੇ ਪ੍ਰਮਾਤਮਾ ਨੇ, ਮੇਰੇ ਰੱਬ ਨੇ ਆ ਕੇ ਮੋਢਾ ਲਾ ਲਿਆ, ਜਹਾਜ਼ ਬੰਨੇ ਲਾ ਦਿੱਤਾ। ਦਿੱਲੀ ਗਿਆ, ਸੁਣਿਆ ਕਿ ਅੱਠਵੇਂ ਪਾਤਸ਼ਾਹ ਕਹਿੰਦੇ ਬਾਬਾ ਬਕਾਲੇ, ਬਾਬਾ ਬਕਾਲੇ ਆ ਗਏ, ਗੱਦੀਆਂ ਲੱਗੀਆਂ ਹੋਈਆਂ ਬਾਬਾ।
ਹੁਣ ਮੱਖਣ ਸ਼ਾਹ ਲਵਾਣੇ ਨੂੰ ਕੌਣ ਕਿਹਦੀ ਪਹਿਚਾਣ ਕਰੇ, ਕੌਣ ਪੂਰਾ ਹੈ, ਕਿਹਦੇ ਅੱਗੇ ਅਰਦਾਸ ਬੇਨਤੀ ਕੀਤੀ ਸੀ ਮੈਂ, ਉਹ ਕਿੱਥੇ ਬੈਠਾ ਹੈ, ਉਹ ਕਿੱਥੇ ਬੈਠਾ ਜਿਹਦੇ ਮੈਂ ਅੱਗੇ ਅਰਦਾਸ ਬੇਨਤੀ ਕੀਤੀ ਸੀ, ਸੁਖਣਾ ਸੁਖੀ ਸੀ। ਆਵਾਜ਼ ਆਈ, ਮੱਖਣ ਸ਼ਾਹ ਆ ਵੀ ਪੰਜ ਪੰਜ ਮੋਹਰਾਂ ਸਭਨਾਂ ਦੇ ਅੱਗੇ ਰੱਖੀ ਚੱਲ, ਤੇ ਜਿਹੜਾ ਪੂਰਾ ਹੋਵੇਗਾ ਨਾ, ਜਿਹਦੇ ਅੱਗੇ ਅਰਦਾਸ ਕੀਤੀ ਹੋਵੇਗੀ, ਆਪੇ ਮੰਗ ਲਵੇਗਾ। ਆਖੋ ਸਤਨਾਮ।
ਸ੍ਰੀ ਵਾਹਿਗੁਰੂ ਜੀ।
ਹੁਣ ਸਭਨਾਂ ਦੇ ਅੱਗੇ ਰੱਖ ਦਿੱਤੀਆਂ, ਕਿਸੇ ਨੇ ਨਾ ਮੰਗੀਆਂ, ਕਿਉਂਕਿ ਝੂਠੀਆਂ ਦੁਕਾਨਾਂ ਲੱਗੀਆਂ ਹੋਈਆਂ ਸੀ। ਤੇ ਸਾਧ ਸੰਗਤ ਜੀ, ਜਿਹੜਾ ਮੇਰਾ ਰੱਬ ਬੈਠਾ ਸੀ ਨਾ ਭੋਰੇ ਦੇ ਵਿੱਚ, ਕਹਿੰਦੇ ਕੋਈ ਹੋਰ ਹੈਗਾ? ਇੱਕ ਸਿੱਖ ਕਹਿੰਦਾ ਹੈਗਾ, ਆ ਬਈ ਤੇਗਾ ਤੇਗਾ ਕਹਿੰਦੇ ਨੇ, ਚਲੇ ਗਏ, ਆ ਬਈ ਮੈਨੂੰ ਦਿਖਾ। ਉਧਰ ਮਾਤਾ ਮਾਤਾ ਗੁਜਰ ਕੌਰ ਅੱਗੇ ਬੈਠੇ ਨੇ। ਜਾ ਜਾ ਕੇ ਮੱਖਣ ਸ਼ਾਹ ਲਵਾਣੇ ਨੇ ਬੇਨਤੀ ਕਰ ਦਿੱਤੀ, ਮਾਤਾ ਜੀ ਗੁਰੂ ਸਾਹਿਬਾਂ ਦੇ ਦਰਸ਼ਨ ਕਰਨੇ ਨੇ। ਮਾਤਾ ਜੀ ਅੱਗੋਂ ਕਹਿਣ ਲੱਗੇ, ਸਾਨੂੰ ਹੁਕਮ ਨਹੀਂ ਦਰਸ਼ਨ ਕਰਾਉਣ ਦਾ, ਹੁਕਮ ਨਹੀਂ। ਤੇ ਮੱਖਣ ਸ਼ਾਹ ਲਵਾਣਾ ਕਹਿੰਦਾ, ਇੱਥੇ ਆ ਮੇਰਾ ਗੁਰੂ ਨਾਨਕ, ਇੱਥੇ ਆ ਮੇਰਾ ਗੁਰੂ ਨਾਨਕ। ਆ ਦੂਜੇ ਤਾਂ ਭੱਜ ਭੱਜ ਕੇ ਮਿਲੀ ਗਏ, ਕੋਈ ਪਕੜ ਕੇ ਲੈ ਕੇ ਆਇਆ। ਅੱਜ ਦਾ ਸਮਾਂ ਵੀ ਐਸਾ ਹੀ ਹੈ ਨਾ। ਤੇ ਸਾਧ ਸੰਗਤ ਜੀ ਕੀ ਹੋਇਆ? ਕਹਿੰਦਾ ਇੱਥੇ ਆ ਮੇਰਾ ਗੁਰੂ ਨਾਨਕ। ਕੀ ਕਹਿੰਦਾ? ਉੱਥੇ ਹੀ ਬੈਠ ਗਿਆ, ਡੇਰਾ ਲਾ ਲਿਆ। ਮਾਤਾ ਜੀ ਨੂੰ ਕਹਿਣ ਲੱਗੇ, ਮਾਤਾ ਜੀ ਦਰਸ਼ਨ ਕਰਕੇ ਜਾਣੇ। ਡੇਰਾ ਲਾ ਲਿਆ। ਕੀ ਕਹਿੰਦਾ? ਗੁਰੂ ਨਾਨਕ ਐਸੇ ਬੇੜੇ ਹੈ, ਗੁਰੂ ਨਾਨਕ ਐਸੇ ਬੇੜੇ ਹੈ, ਗੁਰੂ ਨਾਨਕ ਐਸੇ ਬੇੜੇ ਹੈ, ਗੁਰੂ ਨਾਨਕ ਐਸੇ ਬੇੜੇ ਹੈ,
ਗੁਰੂ ਨਾਨਕ ਐਸੇ ਵੇੜੇ ਹੈ, ਗੁਰੂ ਨਾਨਕ ਐਸੇ ਵੇੜੇ ਹੈ, ਗੁਰੂ ਨਾਨਕ ਐਸੇ ਵੇੜੇ ਹੈ, ਗੁਰੂ ਨਾਨਕ
ਇਹ ਗੁਰੂ ਨਾਨਕ ਐਸੇ ਬੇੜੇ ਹੈ, ਗੁਰੂ ਨਾਨਕ ਐਸੇ ਵੇੜੇ ਹੈ, ਗੁਰੂ ਨਾਨਕ ਐਸੇ ਵੇੜੇ ਹੈ, ਗੁਰੂ ਨਾਨਕ ਐਸੇ ਵੇੜੇ ਹੈ।
ਗੁਰੂ ਨਾਨਕ ਐਸੇ ਵੇੜੇ ਹੈ, ਗੁਰੂ ਨਾਨਕ ਐਸੇ ਵੇੜੇ ਹੈ, ਗੁਰੂ ਨਾਨਕ ਐਸੇ ਵੇੜੇ ਹੈ, ਗੁਰੂ ਨਾਨਕ ਐਸੇ ਵੇੜੇ ਹੈ।
ਦਿਲ ਕਹਿੰਦਾ ਉਹ ਨੇੜੇ ਹੈ,
ਉਹ ਨੇੜੇ ਹੈ,
ਹਾਂ ਦਿਲ ਕਹਿੰਦਾ ਉਹ ਨੇੜੇ ਹੈ।
ਦਿਲ ਕਹਿੰਦਾ ਉਹ ਨੇੜੇ ਹੈ।
ਗੁਰੂ ਨਾਨਕ ਐਸੇ ਵੇੜੇ ਹੈ, ਗੁਰੂ ਨਾਨਕ ਐਸੇ ਵੇੜੇ ਹੈ, ਗੁਰੂ ਨਾਨਕ ਐਸੇ ਵੇੜੇ ਹੈ, ਗੁਰੂ ਨਾਨਕ ਐਸੇ ਵੇੜੇ ਹੈ।
ਗੁਰੂ ਨਾਨਕ ਐਸੇ ਵੇੜੇ ਹੈ, ਗੁਰੂ ਨਾਨਕ ਐਸੇ ਵੇੜੇ ਹੈ, ਗੁਰੂ ਨਾਨਕ ਐਸੇ ਵੇੜੇ ਹੈ, ਗੁਰੂ ਨਾਨਕ ਐਸੇ ਵੇੜੇ ਹੈ।
ਦਿਲ ਕਹਿੰਦਾ ਉਹ ਨੇੜੇ ਹੈ,
ਉਹ ਨੇੜੇ ਹੈ,
ਹਾਂ ਦਿਲ ਕਹਿੰਦਾ ਉਹ ਨੇੜੇ ਹੈ,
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 ਹਾਂ ਦਿਲ ਕਹਿੰਦਾ ਉਹ ਨੇੜੇ ਹੈ।
ਦਿਲ ਕਹਿੰਦਾ ਉਹ ਨੇੜੇ ਹੈ।
ਗੁਰੂ ਨਾਨਕ ਐਸੇ ਵੇੜੇ ਹੈ, ਗੁਰੂ ਨਾਨਕ ਐਸੇ ਵੇੜੇ ਹੈ, ਗੁਰੂ ਨਾਨਕ ਐਸੇ ਵੇੜੇ ਹੈ, ਗੁਰੂ ਨਾਨਕ ਐਸੇ ਵੇੜੇ ਹੈ।
ਗੁਰੂ ਨਾਨਕ ਐਸੇ ਵੇੜੇ ਹੈ, ਗੁਰੂ ਨਾਨਕ ਐਸੇ ਵੇੜੇ ਹੈ, ਗੁਰੂ ਨਾਨਕ ਐਸੇ ਵੇੜੇ ਹੈ, ਗੁਰੂ ਨਾਨਕ ਐਸੇ ਵੇੜੇ ਹੈ।
ਪਈ ਬਹਾਰ ਨੂਰ ਦੀ ਐਸੀ, ਮਨ ਦਾ ਖਿੜਿਆ ਖੇੜਾ, ਖੇੜੇ ਦੀ ਥਾਂ ਸਤਿਗੁਰ ਬੈਠਾ, ਸੋਹੰਦਾ ਅੰਦਰ ਵਿਹੜਾ। ਮੇਰਾ ਗੁਰੂ ਨਾਨਕ ਇੱਥੇ ਹੀ ਹੈ। ਮਾਤਾ ਗੁਜਰ ਕੌਰ ਜੀ ਕਹਿਣ ਲੱਗੇ, ਹਾਂ ਇੱਕ ਸਮਾਂ ਬਣ ਸਕਦਾ ਹੈ ਦਰਸ਼ਨ ਕਰਨ ਦਾ, ਅਸੀਂ ਪ੍ਰਸਾਦਾ ਲੈ ਕੇ ਜਾਵਾਂਗੇ। ਪ੍ਰਸਾਦਾ ਜਦੋਂ ਛਕ ਲਿਆ, ਦਰਵਾਜ਼ਾ ਖੁੱਲ੍ਹਾ ਛੱਡ ਦੇਵਾਂਗੇ। ਜਦੋਂ ਬਰਤਨ ਚੁੱਕਣ ਆਏ, ਦਰਵਾਜ਼ਾ ਖੁੱਲ੍ਹਾ ਛੱਡ ਦੇਵਾਂਗੇ ਤੇ ਤੁਸੀਂ ਦਰਸ਼ਨ ਕਰ ਲਿਓ। ਇੰਨਾ ਤਾਂ ਤੁਹਾਨੂੰ ਸਮਾਂ ਦੇ ਸਕਦੇ।
ਤੇ ਜੇ ਗੁਰੂ ਸਾਹਿਬਾਂ ਨੇ ਝਿੜਕ ਦਿੱਤੀ ਤਾਂ ਅਸੀਂ ਭੁੱਲ ਮੰਗ ਲਵਾਂਗੇ। ਹੁਣ ਮੱਖਣ ਸ਼ਾਹ ਲਵਾਣਾ ਉਡੀਕ ਵਿੱਚ ਬੈਠਾ ਹੈ। ਮਾਤਾ ਜੀ ਅੰਦਰ ਪ੍ਰਸਾਦਾ ਲੈ ਕੇ ਗਏ। ਸਮਾਂ ਹੋਇਆ, ਪ੍ਰਸਾਦਾ ਛਕਿਆ, ਛਕ ਕੇ ਮਾਤਾ ਜੀ ਨੇ ਦਰਵਾਜ਼ਾ ਖੁੱਲ੍ਹਾ ਛੱਡ ਦਿੱਤਾ। ਹੁਣ ਮੱਖਣ ਸ਼ਾਹ ਲਵਾਣਾ ਦੇਖ ਰਿਹਾ ਹੈ ਦਰਵਾਜ਼ੇ ਦੇ ਵਿੱਚ ਦੀ, ਮੇਰਾ ਪਾਤਸ਼ਾਹ ਬੈਠਾ ਆਨੰਦ ਵਿੱਚ, ਚਾਦਰ ਦੀ ਬੁੱਕਲ ਮਾਰੀ ਹੋਈ ਹੈ। ਦਰਵਾਜ਼ਾ ਹੌਲੀ ਦੇ ਨੇ ਖੋਲ ਕੇ ਅੰਦਰ ਜਾ ਵੜਿਆ। ਅੰਦਰ ਜਾ ਕੇ ਪੰਜ ਮੋਹਰਾਂ ਹੱਥ ਵਿੱਚ ਲਾ ਕੇ ਖੜਕਾਉਣ ਲੱਗ ਪਿਆ। ਖੜਕਾਉਣ ਜਦੋਂ ਖੜਕਾਉਣ ਲੱਗਿਆ, ਮੇਰੇ ਪਾਤਸ਼ਾਹ ਆਪਣੇ ਆਨੰਦ ਵਿੱਚ ਬੈਠੇ ਤੇ ਕਹਿਣ ਲੱਗੇ, ਮੱਖਣ ਸ਼ਾਹ, ਉਹ ਬਈ ਪੰਜ ਮੋਹਰਾਂ ਲੈ ਕੇ ਹੱਥ ਵਿੱਚ ਖੜਕਾ ਖੜਕਾ ਦਿਖਾਉਣਾ, ਤੇ ਜਦੋਂ ਅਰਦਾਸ ਕੀਤੀ ਸੀ ਸੁਖਣਾ ਕਿੰਨੇ ਦੀ ਸੁਖੀ ਸੀ? ਆਖੋ ਸਤਨਾਮ। ਸਭ ਮੋਹਰਾਂ ਢੇਰੀ ਕਰ ਦਿੱਤੀਆਂ, ਲੰਮਾ ਪੈ ਗਿਆ। ਡੰਡੌਤ ਬੰਦਨਾ ਨਮਸਕਾਰ ਕੀਤੀ। ਨਮਸਕਾਰ ਕਰਕੇ ਕਹਿਣ ਲੱਗੇ, ਮੱਖਣ ਸ਼ਾਹ, ਜੇ ਤੈਨੂੰ ਹਜੇ ਵੀ ਯਕੀਨ ਨਹੀਂ ਨਾ ਆਇਆ, ਕਹਿੰਦੇ ਆ ਚਾਦਰ ਚੁੱਕ ਕੇ ਦੇਖ। ਜਦੋਂ ਚਾਦਰ ਚੁੱਕੀ, ਐਡਾ ਕਿੱਲ ਖੁੱਭਿਆ ਹੋਇਆ ਪਾਤਸ਼ਾਹ ਦੇ ਮੋਢੇ ਵਿੱਚ, ਕਿੱਲ ਖੁੱਭਿਆ ਹੋਇਆ। ਮੱਖਣ ਸ਼ਾਹ ਲਵਾਣਾ ਕਹਿੰਦਾ, ਮਹਾਰਾਜ ਇਹ ਕੀ ਹੋਇਆ, ਇਹ ਕੀ ਹੋਇਆ? ਪਾਤਸ਼ਾਹ ਕਹਿਣ ਲੱਗੇ, ਉਹ ਭਲਿਆ ਆ, ਜਦੋਂ ਤੂੰ ਅਰਦਾਸ ਬੇਨਤੀ ਕੀਤੀ ਸੀ ਨਾ, ਤੂੰ ਮੈਨੂੰ ਅੰਦਰੋਂ ਆਵਾਜ਼ਾਂ ਮਾਰੀਆਂ, ਮੈਨੂੰ ਆਉਣਾ ਪਿਆ, ਤੇਰੇ ਜਹਾਜ਼ ਨੂੰ ਮੋਢਾ ਲਾਉਣਾ ਪਿਆ, ਤੇ ਉਦੋਂ ਇੰਨਾ ਕਿੱਲ ਖੁੱਭ ਗਿਆ ਸੀ। ਆਖੋ ਸਤਨਾਮ। ਆ ਦੇਖੋ, ਮੇਰਾ ਸਤਿਗੁਰ ਸੱਚੇ ਪਾਤਸ਼ਾਹ ਕਦੇ ਜੋੜਾ ਵੀ ਨਹੀਂ ਪਹਿਨਦਾ ਜਦੋਂ ਸਿੱਖ ਆਵਾਜ਼ ਮਾਰ ਲੈਂਦਾ ਅੰਦਰੋਂ। ਜਦੋਂ ਉਹਨਾਂ ਦਾ ਪਿਆਰਾ ਕੋਈ ਅੰਦਰੋਂ ਆਵਾਜ਼ ਮਾਰ ਲੈਂਦਾ ਹੈ ਨਾ, ਅੰਦਰੋਂ ਸਰਧਾ ਤੇ ਭਾਵਨਾ ਦੇ ਨਾਲ, ਤੇ ਮੇਰਾ ਮਾਲਕ ਜੋੜਾ ਵੀ ਨਹੀਂ ਪਹਿਨਦਾ, ਭੱਜ ਲੈਂਦਾ। ਸੁਦਾਮੇ ਨੇ ਅੰਦਰੋਂ ਆਵਾਜ਼ਾਂ ਮਾਰੀਆਂ ਸੀ ਮਿਲਣ ਲਈ, ਵਾਪਸ ਮੁੜਨ ਲੱਗਿਆ। ਇਤਿਹਾਸ ਪੜ੍ਹਿਆ ਹੋਵੇਗਾ, ਕ੍ਰਿਸ਼ਨ ਭਗਵਾਨ ਨੇ ਜੋੜਾ ਨਹੀਂ ਪਾਇਆ, ਮਗਰ ਭੱਜ ਕੇ ਜਾ ਕੇ ਬੁੱਕਲ ਵਿੱਚ ਲੈ ਲਿਆ ਸੀ ਸੁਦਾਮੇ ਨੇ।
ਹੁਣ ਵੀ ਮੇਰਾ ਦਾਤਾ, ਮੇਰਾ ਸੱਚੇ ਪਾਤਸ਼ਾਹ, ਉਹ ਵੇਖੇ ਉਹਨਾਂ ਨਜ਼ਰ ਨਾ ਆਵੇ। ਬੈਠਾ ਹੈ, ਆਪਾਂ ਨੂੰ ਦੇਖ ਰਿਹਾ ਹੈ, ਤੱਕ ਰਿਹਾ, ਕਿਹੜਾ ਕੋਈ ਕਿੰਨੀ ਕੁ ਸਰਧਾ ਤੇ ਭਾਵਨਾ ਦੀ ਝੋਲੀ ਭਰ ਕੇ ਲੈ ਕੇ ਆਇਆ। ਆਖੋ ਸਤਨਾਮ
ਸ੍ਰੀ ਵਾਹਿਗੁਰੂ ਜੀ।
ਤੇ ਕਈ ਕਾਲੇ ਵੀ ਹੋ ਜਾਂਦੇ, ਕਾਲੇ ਵੀ ਹੋ ਜਾਂਦੇ। ਬਾਬਾ ਜੀ ਕਹਿੰਦੇ ਜੇ ਇੱਥੇ ਬੈਠ ਕੇ ਵੀ ਨਾ, ਸਮਾਧੀਆਂ ਲਾ ਕੇ ਬੈਠ ਕੇ ਵੀ ਕਾਲਾ ਹੋ ਗਿਆ, ਸੁੱਖਾਂ ਦੀ ਪ੍ਰਾਪਤੀ ਕਿੱਥੇ ਹੋਵੇਗੀ? ਕਿਵੇਂ ਮਿਲਣਗੇ ਸੁੱਖ? ਕਿਵੇਂ ਭਵਜਲ ਪਾਰ ਹੋਵਾਂਗੇ? ਕਾਹਲੇ ਨਹੀਂ ਪੈਣਾ, ਕੋਈ ਗੱਲ ਨਹੀਂ, ਸੌਂਦੇ ਹੀ ਰਹਿੰਦੇ ਆ, ਇਹ ਨੀਂਦ ਤਾਂ ਖਤਮ ਹੁੰਦੀ ਹੋਈ ਨਹੀਂ, ਜਿੰਨਾ ਮਰਜ਼ੀ ਵਧਾ ਲਓ ਇਹਨੂੰ। ਲੱਸੀ ਤੇ ਪਾਣੀ ਦਾ ਬਸ ਇਸੇ ਤਰ੍ਹਾਂ ਦਾ ਕੰਮ ਹੀ, ਜਿੰਨੀ ਮਰਜ਼ੀ ਵਧਾ ਲਓ ਭਾਈ। ਪਰ ਆਹ ਜਿਹੜਾ ਆਨੰਦ ਹੈ ਨਾ, ਬਾਬਾ ਜੀ ਕਹਿੰਦੇ ਸਨ, ਚੰਗੀ ਚੀਜ਼ ਛਕਣੀ ਨਾ ਸਰੀਰ ਨੂੰ ਤਾਕਤ ਦਿੰਦੀ ਹੈ। ਗੁਰੂ ਨਾਨਕ ਦੇ ਦਰਬਾਰ ਵਿੱਚ ਬੈਠਿਆਂ ਸਮੱਤ ਮਿਲਦੀ ਹੈ। ਗੁਰੂ ਨਾਨਕ ਦੇ ਦਰਬਾਰ ਵਿੱਚ ਬੈਠਿਆਂ ਦੁੱਖਾਂ ਦਾ ਨਾਸ, ਸੁੱਖਾਂ ਦਾ ਨਿਵਾਸ ਹੁੰਦਾ ਭਾਈ। ਇਹ ਗੁਰੂ ਦੀ ਕਿਰਪਾ ਹੈ। ਇਸ ਲਈ ਕਹਿਣ ਤੋਂ ਭਾਵ ਸਾਧ ਸੰਗਤ ਜੀ, ਮੱਖਣ ਸ਼ਾਹ ਲੁਬਾਣਾ ਕਹਿਣ ਲੱਗਾ, ਮਹਾਰਾਜ ਕਿਰਪਾ ਕਰੋ, ਬਾਹਰ ਆਵੋ, ਇੱਥੇ ਬੈਠਣ ਦਾ ਸਮਾਂ ਨਹੀਂ। ਆ ਦੁਨੀਆ ਦੇ ਲੋਕ ਪਖੰਡ ਕਰ ਰਹੇ ਨੇ, ਭੇਖ ਦਿਖਾਏ ਜਗਤ ਕੋ ਲੋਗਨ ਕੋ ਬਸ ਕੀਨ, ਅੰਤ ਕਾਲ ਕਾਤੀ ਕਟਿਓ ਬਾਸ ਨਰਕ ਮੋ ਲੀਨ। ਭੇਖ ਧਾਰੀ ਬੈਠੇ ਨੇ, ਕਰੋ ਕਿਰਪਾ ਇਹਨਾਂ ਨਾਲ, ਇਹਨਾਂ ਨੂੰ ਵੀ ਸੁਧਾਰੋ। ਮੱਖਣ ਸਾਹਿਬ, ਗੁਰੂ ਸਾਹਿਬ ਕਹਿਣ ਲੱਗੇ, ਹਜੇ ਸਮਾਂ ਨਹੀਂ ਹੈ, ਕੋਈ ਨਹੀਂ, ਸਮਾਂ ਆਵੇਗਾ, ਇਹ ਵੀ ਵਰਤਿਆ ਜਾਵੇਗਾ। ਕਹਿਣ ਲੱਗਾ, ਨਾ ਮਹਾਰਾਜ, ਮੈਂ ਤਾਂ ਹੁਣ ਹੋਕਾ ਦੇਵਾਂਗਾ। ਨਾ ਮੱਖਣ ਸਾਹਿਬ, ਐਸਾ ਕੰਮ ਕੀਤਾ ਮੂੰਹ ਕਾਲਾ ਕਰ ਦੇਵਾਂਗੇ, ਸਤਰਾਂ ਦਾ ਗਲ ਵਿੱਚ ਹਾਰ ਪਾ ਦੇਵਾਂਗੇ। ਮਹਾਰਾਜ ਮੈਨੂੰ ਮਨਜ਼ੂਰ ਹੈ, ਮਨਜ਼ੂਰ ਹੈ। ਤੇ ਸੱਚ ਜਾਣੋ, ਮੱਖਣ ਸਾਹਿਬ ਲਵਾਣਾ ਚਲਿਆ ਗਿਆ ਬਾਹਰ, ਉੱਚੀ ਉੱਚੀ ਹੋਕਾ ਦੇਣ ਲੱਗ ਪਿਆ, ਗੁਰੂ ਲਾਧੋ ਰੇ, ਗੁਰੂ ਲਾਧੋ ਰੇ, ਗੁਰੂ ਲਾਧੋ ਰੇ, ਗੁਰੂ ਲੱਭ ਗਿਆ ਮੇਰਾ। ਉਹ ਦੁਨੀਆ ਦੇ ਲੋਗੋ, ਗੁਰੂ ਲੱਭ ਗਿਆ ਮੇਰਾ, ਮੇਰਾ ਪੂਰਨ ਗੁਰੂ ਲੱਭ ਗਿਆ ਮੇਰਾ।
ਗੁਰੂ ਸਾਹਿਬ ਕਹਿੰਦੇ ਕੌਣ ਹੈ ਬਈ ਇਹ? ਕਹਿੰਦੇ ਜੀ ਮੱਖਣ ਸ਼ਾਹ ਲਵਾਣਾ। ਕਹਿਣ ਲੱਗੇ ਇਹਦਾ ਮੂੰਹ ਕਾਲਾ ਕਰੋ, ਛਿੱਤਰਾਂ ਦਾ ਗਲ ਵਿੱਚ ਹਾਰ ਪਾਵੋ। ਕਹਿਣ ਲੱਗੇ ਸੱਚੇ ਪਾਤਸ਼ਾਹ ਉਹ ਤਾਂ ਪਹਿਲਾਂ ਹੀ ਸਭ ਕੁਝ ਕਰੀ ਬੈਠਾ। ਆਏ ਸਾਰਾ ਪ੍ਰੋਗਰਾਮ ਉਸ ਟਾਈਮ ਬਣਿਆ ਸੀ। ਗੁਰੂ ਸਾਹਿਬਾਂ ਨੂੰ ਕੋਈ ਸਮਾਂ ਆਉਂਦਾ ਹੈ, ਸਮਾਂ ਬਣਦਾ ਹੈ। ਅੱਜ ਬਾਬਾ ਜੀ ਆਪਾਂ ਨੂੰ ਨਵਾਜ਼ ਰਹੇ ਨੇ, ਕਿਰਪਾ ਕਰ ਰਹੇ ਨੇ, ਰੱਬ ਨਾਲ ਜੁੜੇ ਨੇ, ਇੱਕਮਿਕ ਹੋਏ ਨੇ ਤੇ ਸਾਡੇ ਤੇ ਕਿਰਪਾ ਕਰ ਰਹੇ ਨੇ ਤੇ ਸਾਨੂੰ ਗੁਰੂ ਸਾਹਿਬ ਦੇ ਚਰਨਾਂ ਨਾਲ ਜੋੜ ਰਹੇ ਨੇ, ਜੋੜ ਰਹੇ।